ਕੱਲ ਸਵੇਰੇ ਇੱਕ ਨੰਬਰ ਥਾਣੇ, 8 ਨੰਬਰ ਥਾਣੇ ਦੇ ਏਰੀਆ ਦੇ ਵਿੱਚ ਡੈੱਡ ਬਾਡੀ ਮਿਲੀ ਸੀਗੀ ਜੀ, ਘਰ ਦੇ ਅੰਦਰੋਂ ਬਾਕਸ ਦੇ ਵਿੱਚੋਂ, ਬੈੱਡ ਬਾਕਸ ਦੇ ਵਿੱਚੋਂ। ਉਹਦੀ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਤੇ ਉਹਦੇ ਜਿਹੜੇ ਅਸਲ ਦੋਸ਼ੀ ਸੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇੱਕ ਲੇਡੀ ਹੈ ਹਿਮਾਚਲੀ ਦੇਵੀ ਔਰ ਇੱਕ ਉਹਦਾ ਸਾਥੀ ਸੀਗਾ ਸਨੋਜ ਕੁਮਾਰ ਐਲੀਆਸ ਨਕੁਲ ਕੁਮਾਰ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਕੇਸ ਟ੍ਰੇਸ ਹੋ ਗਿਆ।
ਨਕੁਲ ਸਰ ਮਰਨ ਵਾਲਾ ਨਾਮ?
ਮਰਨ ਵਾਲਾ ਤਾਂ ਵਿਨੋਦ ਕੁਮਾਰ ਹੈ।
ਵਿਨੋਦ ਕੁਮਾਰ ਏਲੀਅਸ ਨਕੁਲ।
ਅੱਛਾ, ਏਲੀਅਸ ਨਕੁਲ ਕੁਮਾਰ।
ਸਰ, ਜਿਹੜੀ ਲੇਡੀ ਨੇ ਕੰਪਲੇਂਟ ਕੀਤੀ ਸੀ, ਉਹ
ਹਾਂਜੀ, ਉਹੀ ਅਰੈਸਟ ਕੀਤੀ ਹੈ ਜੀ। ਉਹ ਐਕਚੁਅਲੀ ਉਹਨਾਂ ਨੇ ਹੀ ਉਹਨੂੰ ਸ਼ਰਾਬ ਪਿਲਾ ਕੇ ਔਰ ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਪਿਲਾ ਕੇ ਮਾਰਤਾ ਸੀ ਤੇ ਉੱਥੇ ਬੈੱਡ 'ਚ ਬੰਦ ਕਰਤਾ ਸੀ। ਫਿਰ ਜਦੋਂ ਸਮੈਲ ਆਉਣੀ ਸ਼ੁਰੂ ਹੋ ਗਈ ਤੇ then she came to know, ਫਿਰ ਉਹ ਇੱਧਰ ਉੱਧਰ ਕਿਤੇ ਘੁੰਮੀ ਕਿ ਕੁਝ ਨਾ ਕੁਝ ਸਟੋਰੀ ਬਣਾਈ ਜਾ ਸਕੇ, ਪਰ ਉਹ ਉਹਦਾ ਜਿਹੜਾ ਸਕਸੈਸ ਨਹੀਂ ਹੋ ਸਕਿਆ।
ਕਿੰਨੇ ਦਿਨ ਪਹਿਲਾਂ ਮਾਰਿਆ ਸੀ ਇਹਨਾਂ ਨੇ?
ਹਾਂਜੀ।
ਮਾਰਿਆ ਕਿੰਨੇ ਦਿਨ ਪਹਿਲਾਂ?
ਫਰਾਈਡੇ ਨੂੰ ਮਾਰਿਆ ਸੀ।
ਰੀਜ਼ਨ ਲਈ ਮਾਰਿਆ ਸੀ?
ਹਾਂਜੀ।
ਕਾਰਨ ਕੀ ਸੀ ਸਰ ਮਾਰਨ?
ਰੀਜ਼ਨ ਸੀਗਾ ਮਾਰਨ ਦਾ ਜੀ ਕਿ ਉਹ ਜਿਹੜਾ ਵਿਨੋਦ ਕੁਮਾਰ ਸੀਗਾ, ਉਹ ਇਹਦਾ ਹਸਬੈਂਡ ਕਲੇਮ ਕਰਦਾ ਸੀ ਔਰ ਇਹਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਣਾ ਚਾਹੁੰਦਾ ਸੀ, ਜਿਹੜਾ ਇਹ ਕਿਤੇ ਨਹੀਂ ਚਾਹੁੰਦੀ ਸੀ ਲੇਡੀ।
ਸੈਕੰਡ ਵਾਈਫ ਸੀ?
ਹਾਂਜੀ।
ਇਹ ਆਪਣੇ ਸੈਕੰਡ ਵਾਈਫ ਸੀ ਨਾ?
ਲੀਗਲੀ ਵੈਡਡ ਵਾਈਫ ਸੀ ਕਿ ਨਹੀਂ, ਇਹ ਡਾਊਟਫੁਲ ਹੈ ਜੀ।
ਯਾਦਵ ਦੀ ਸੈਕੰਡ ਵਾਈਫ।
ਨਹੀਂ, ਇਹ ਜਿਹੜਾ ਸੱਟੇਬਾਜ਼ ਗੁੱਲੂ, ਉਹਦੀ ਵਾਈਫ ਹੈ ਜੀ?
ਇਹ ਵਿਨੋਦ ਕੁਮਾਰ ਸੱਟੇਬਾਜ਼ ਹੈ ਜੀ?
ਪ੍ਰਮੋਦ ਕੁਮਾਰ ਹੈ ਜੀ ਉਹਦਾ ਨਾਮ।
ਪ੍ਰਮੋਦ ਕੁਮਾਰ ਦੇ ਨਾਲ ਇਹਦੇ ਰਿਲੇਸ਼ਨ ਸੀਗੇ ਜੀ, ਲੇਕਿਨ ਉਹਦੀ ਵਾਈਫ ਨਹੀਂ ਹੈ। ਵਾਈਫ ਇਹ ਵਿਨੋਦ ਕੁਮਾਰ ਦੀ ਕਲੇਮ ਕਰਦੇ ਨੇ।
ਅੱਛਾ ਜੀ।
ਲੇਕਿਨ ਇਹਦੀ ਕੋਈ ਹਾਲ ਤੱਕ ਕੋਈ ਲੀਗਲੀ ਵੈਡਡ ਵਾਈਫ ਸੀ ਕਿ ਨਹੀਂ, ਇਹ ਹੁਣ ਤਫਤੀਸ਼ ਦਾ ਹਿੱਸਾ ਵੀ ਕਿਸ ਤਰ੍ਹਾਂ ਇਹ ਰਹਿੰਦੇ ਸੀ।
ਇਕੱਠੇ ਰਹੇ ਸੀ?
ਰਹਿ ਇਕੱਠੇ ਰਹੇ ਸੀਗੇ, ਉਹ ਇਹਦੇ ਕੋਲ ਆਂਦਾ ਜਾਂਦਾ ਸੀ ਔਰ ਉਹਨੂੰ ਇਹ ਸ਼ਾਇਦ ਨਹੀਂ ਪਸੰਦ ਕਰਦੀ ਸੀ ਜਾਂ ਕੁਝ ਅਵੋਇਡ ਕਰਨਾ ਚਾਹੁੰਦੀ ਸੀ, ਜਿਸ ਕਰਕੇ ਇਹਨੇ ਮਕਾਨ ਫਿਲਹਾਲ ਹਿਮਾਚਲੀ ਦੇਵੀ ਦਾ ਹੈ ਜੀ, ਉਹਦੇ ਕਬਜ਼ੇ 'ਚ ਹੈ ਔਰ ਪ੍ਰਮੋਦ ਕੁਮਾਰ ਜਿਹਨਾਂ ਦਾ ਇਹਦਾ ਨਾਂ ਲਿਆ, ਉਹਨੇ ਇਹਨੂੰ ਲੈ ਕੇ ਦਿੱਤਾ ਹੋਇਆ ਸੀ।
ਮਕਾਨ ਕਿਹਦਾ ਸਰ ਜੀ? ਓਨਰਸ਼ਿਪ ਹਿਮਾਚਲੀ ਦੀ?
ਹਾਂ, ਹਿਮਾਚਲੀ ਦੇਵੀ।
ਇਹਦੇ ਵਿੱਚ ਪ੍ਰਮੋਦ ਕੁਮਾਰ ਦੀ ਵੀ ਕੋਈ ਹੈ ਵਾ ਕਤਲ ਵਿੱਚ?
ਨਹੀਂ, ਕਤਲ ਦੇ ਵਿੱਚ ਨਹੀਂ ਕੋਈ ਹੈਗੀ ਜੀ, ਉਹਦਾ ਕੋਈ ਰੋਲ ਹਾਲ ਤੱਕ ਸਾਹਮਣੇ ਨਹੀਂ ਆਇਆ। ਬਾਕੀ ਤਫਤੀਸ਼ ਦੇ ਵਿੱਚ ਸਾਰਾ ਕੁਝ ਹੀ ਦੇਖਿਆ ਜਾਏ।
ਪ੍ਰਮੋਦ ਦਾ ਕਹਿੰਦੇ ਕੋਈ ਸੱਟੇਬਾਜ਼ੀ ਦਾ ਕੋਈ ਸੀਗਾ ਕਨੈਕਸ਼ਨ ਸੀਗਾ?
ਨਹੀਂ ਜੀ, ਪ੍ਰਮੋਦ ਦਾ ਇਹਦੇ ਨਾਲ ਕੋਈ ਕਨੈਕਸ਼ਨ ਸੀਗਾ, ਲੇਡੀ ਨਾਲ ਕਨੈਕਸ਼ਨ ਸੀਗਾ ਪਹਿਲਾਂ। ਉਹਨੇ ਹੀ ਇਹਨੂੰ ਘਰ ਲੈ ਕੇ ਦਿੱਤਾ ਸੀਗਾ ਇਹ। ਔਰ ਵਿਨੋਦ ਕੁਮਾਰ ਇਹਦਾ ਹਸਬੈਂਡ ਜਿਹੜਾ ਕਲੇਮ ਕਰਦਾ, ਉਹ ਇਹ ਤਿੰਨਾਂ ਦੇ ਮਤਲਬ ਸੀਗਾ ਕਿ ਇੱਕ ਆਪਸ 'ਚ ਕਨੈਕਟਡ ਸੀਗੇ। ਇਹ ਜਿਹੜਾ ਸਨੋਜ ਕੁਮਾਰ ਹੈ, ਜਿਹੜਾ ਰੈਂਟ ਤੇ ਰਹਿ ਰਿਹਾ ਸੀ ਉੱਪਰ, ਉਹ ਜਦੋਂ ਇਹਨੇ ਉਹਨੂੰ ਮਾਰਿਆ ਕੁਝ ਪਾ ਕੇ, ਤਾਂ ਫਿਰ ਇਹਦੀ ਹੈਲਪ ਲੈ ਕੇ ਉਹਨੂੰ ਬੰਦ ਕੀਤਾ ਤੇ ਫਿਰ ਉਹਨੂੰ ਉੱਥੇ ਰੱਖ।
ਰਿਲੇਸ਼ਨ ਸੀ ਕੁਛ?
ਇਹ ਹੱਲੇ ਤਫਤੀਸ਼ ਦਾ ਹਿੱਸਾ ਹੈ, ਕਿਉਂਕਿ ਇਹ
ਸਰ, ਕਿੰਨੇ ਦਿਨ ਪਹਿਲਾਂ
ਤੇ ਕੋਈ ਸਰ, ਇਹ ਕੁਝ ਪਹਿਲਾਂ ਸੀਪੀ ਆਫਿਸ ਵੀ ਆਈ ਸੀ ਕਹਿਣ ਵਾਸਤੇ ਕਿ ਮੇਰੇ ਪਤੀ ਨੇ, ਜਿਹੜਾ ਪ੍ਰਮੋਦ ਆ, ਉਹਨੇ ਮਾਰਤਾ ਕਿਸੇ ਬੰਦੇ ਨੂੰ ਮੇਰੇ ਘਰ ਤੋਂ।
ਕਲੇਮ ਕਰਦੀ ਹੈ ਕਿ ਉਹ ਮੈਨੂੰ ਆਪਣੀ ਮਾਂ ਸਮਝਦੀ।
ਸੀਪੀ ਆਫਿਸ ਵੀ ਆਪ ਖੁਦ ਦੱਸਣੀ ਹੈ ਜੀ।
ਨਹੀਂ, ਇੱਥੇ ਕੋਈ ਇਹੋ ਜਿਹਾ ਆਇਆ ਨਹੀਂ ਜੀ ਕੋਈ ਗੱਲ ਸਾਹਮਣੇ, ਸੀਪੀ ਆਫਿਸ ਆਈ ਹੈ ਕਿਤੇ ਜਾਂ ਕੋਈ ਦਰਖਾਸਤ ਦਿੱਤੀ ਹੈ, ਇਹੋ ਜਿਹੀ ਕੋਈ ਨਹੀਂ ਆਈ।
ਸਰ, ਮਰਡਰ ਕਿੰਨੇ ਦਿਨ ਪਹਿਲਾਂ ਹੋਇਆ?
ਇਹ ਮਰਡਰ ਫਰਾਈਡੇ ਨੂੰ ਹੋਇਆ ਜੀ।
ਇਹ ਰਾਤ ਦਾ ਟਾਈਮ ਮਰਡਰ ਕੀਤਾ ਇਹਨਾਂ ਨੇ?
ਹਾਂ, ਰਾਤ ਦਾ ਟਾਈਮ ਜੀ, ਸ਼ਰਾਬ ਪੀਣ,
ਰਾਤ ਨੂੰ।
ਮਾਰਿਆ ਵੀ ਕਿਸੇ ਚੀਜ਼ ਨੂੰ?
ਸ਼ਰਾਬ ਪੀ ਕੇ ਮਾਰੇ।
ਨਹੀਂ ਜੀ, ਵੈਪਨ ਕੀ?
ਵੈਪਨ, ਸ਼ਰਾਬ 'ਚ ਕੁਝ ਜ਼ਹਿਰੀਲੀ ਚੀਜ਼ ਪਾ ਕੇ ਪਿਲਾਤੀ। ਉਹ ਲੇਡੀ ਦਾ ਉਹਦੇ ਨਾਲ ਆਂਦਾ ਜਾਂਦਾ ਸੀ, ਉੱਥੇ ਰਹਿੰਦਾ ਸੀ, ਇਸ ਕਰਕੇ ਉਹਨੂੰ ਸ਼ਰਾਬ 'ਚ ਪਾ ਕੇ ਪਿਲਾਤੀ। ਜਦੋਂ ਮਰ ਗਿਆ ਤੇ ਉਹਨੂੰ ਬੈੱਡ ਬਾਕਸ ਬੰਦ ਕਰ।
ਇਹਨੇ ਪੁਲਿਸ ਨੂੰ ਕਿੰਨੇ ਕਦੋਂ ਇੰਟੀਮੇਟ ਕੀਤਾ ਕਿ ਬਈ ਆਹ ਚੀਜ਼ ਹੋ ਰਿਹਾ ਹੈ, ਤੇ ਮਾਰਿਆ ਕਦੋਂ ਸੀਗਾ? Then ਉਸ ਤੋਂ ਬਾਅਦ ਪੁਲਿਸ ਨੇ ਕਿੰਨੇ ਸਮੇਂ ਦੇ ਵਿੱਚ ਟ੍ਰੇਸ ਕੀਤਾ ਮਾਮਲਾ?
ਕੱਲ ਸਵੇਰੇ ਸਾਨੂੰ ਪਤਾ ਲੱਗਾ ਸੀਗਾ ਜੀ, ਜਦੋਂ ਉੱਥੇ ਜਾ ਕੇ ਫੋਰੈਂਸਿਕ ਬੁਲਾਈ ਗਈ, ਡੌਗ ਸਕੁਐਡ ਬੁਲਾਇਆ ਗਿਆ ਤੇ ਇੱਥੋਂ ਕੋਈ ਸਮੈਲ ਆ ਰਹੀ ਹੈ। ਪਹਿਲਾਂ ਨੀਚੇ ਸਰਚ ਕੀਤਾ, ਕੁਝ ਨਹੀਂ ਮਿਲਿਆ। ਫਿਰ ਉੱਪਰ ਜਾ ਕੇ ਜਦੋਂ ਸਰਚ ਕੀਤਾ, ਬਹੁਤ ਜ਼ਿਆਦਾ ਸਮੈਲ ਹੋ ਗਈ, ਦਰਵਾਜ਼ੇ ਖੋਲ੍ਹੇ ਤੇ ਉੱਥੋਂ ਫਿਰ ਜਦੋਂ ਬਾਡੀ ਬੈੱਡ ਨੂੰ ਕੱਟ ਕੇ ਕੱਢੀ ਹੈ ਤੇ ਉਸ ਤੋਂ I think 8 ਘੰਟੇ, 10 ਘੰਟੇ ਵਿੱਚ ਅਸੀਂ ਟ੍ਰੇਸ ਕਰ ਲਿਆ ਕਿ ਸ਼ਾਮ ਤੱਕ, ਕੱਲ੍ਹ ਸ਼ਾਮ ਤੱਕ ਟ੍ਰੇਸ ਕਰ ਲਿਆ।
ਨੇ ਜਦੋਂ ਪੁਲਿਸ ਉੱਥੇ ਪਹੁੰਚੀ, ਹਿਮਾਚਲੀ ਦੇਵੀ ਉੱਥੇ ਮੌਜੂਦ ਸੀ?
ਹਾਂਜੀ, ਮੌਜੂਦ ਸੀ।
ਅੱਛਾ, ਉਹ ਖੁਦ ਲੈ ਕੇ ਗਈ ਤੁਹਾਨੂੰ?
ਉਹ ਖੁਦ ਲੈ ਕੇ ਉਹਨੇ ਉੱਥੇ ਪੜੋਸੀਆਂ ਤੋਂ, ਆਲੇ ਦੁਆਲੇ ਤੋਂ ਆਉਣ ਲੱਗ ਪਿਆ ਸੀ ਕਿ ਸਮੈਲ ਆ ਰਹੀ ਹੈ, ਹਲਕੀ ਸਮੈਲ ਆ ਰਹੀ ਸੀ। ਉਹ ਇਨਫੋਰਮੇਸ਼ਨ ਪੁਲਿਸ ਕੋਲ ਆ ਗਈ ਸੀ ਤੇ ਫਿਰ ਜਦੋਂ ਇਸ ਤਰ੍ਹਾਂ ਸੀਗਾ ਜੀ ਕਿ ਇੱਕ 8 ਨੰਬਰ ਡਿਵੀਜ਼ਨ ਦੇ ਵਿੱਚ ਇੱਕ ਡੈੱਡ ਬਾਡੀ ਮਿਲੀ ਸੀਗੀ ਬੈੱਡ ਬਾਕਸ ਦੇ ਵਿੱਚੋਂ ਤੇ ਉਹਦੀ ਤਫਤੀਸ਼ ਦੌਰਾਨ ਉਹਦੇ ਜਿਹੜੇ ਦੋ ਦੋਸ਼ੀ ਸੀਗੇ ਮੇਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਵਿਦਇਨ 24 ਆਵਰਸ ਉਸ ਕੇਸ ਨੂੰ ਟ੍ਰੇਸ ਕਰ ਲਿਆ ਗਿਆ। ਕੱਲ੍ਹ ਸਵੇਰੇ ਪੁਲਿਸ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਸ ਤਰ੍ਹਾਂ ਇੱਕ ਘਰ ਦੇ ਵਿੱਚੋਂ ਸਮੈਲ ਆ ਰਹੀ ਹੈ। ਉੱਥੇ ਜਾ ਕੇ ਘਰ ਦੀ ਮਾਲਿਕ ਜਿਹੜੀ ਹਿਮਾਚਲ ਦੇਵੀ ਸੀ, ਉਹਨੂੰ ਬੁਲਾਇਆ ਗਿਆ, ਉਹ ਕਮਰਾ ਖੋਲ੍ਹਿਆ ਗਿਆ, ਫੋਰੈਂਸਿਕ ਬੁਲਾਈ ਗਈ ਤੇ ਜਦੋਂ ਸਰਚ ਕੀਤੀ ਗਈ, ਉਹਦੇ 'ਚ ਕਾਫੀ ਪੁਰਾਣੀ ਬਾਡੀ ਮਿਲੀ ਸੀ ਜਿਹੜੀ ਕਿ ਕਾਫੀ ਹੱਦ ਤੱਕ ਗਲੀ ਹੋਈ ਸੀ। ਔਰ ਉਹ ਫਿਰ ਉਹਦੀ ਤਫਤੀਸ਼ ਕਰਦੇ ਕਰਦੇ ਇੱਕ ਲੇਡੀ ਔਰ ਇੱਕ ਬੰਦਾ ਸਨੋਜ ਕੁਮਾਰ, ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਨੇ ਉਹਨੂੰ ਸ਼ਰਾਬ ਦੇ ਵਿੱਚ ਕੋਈ ਨਸ਼ੀਲੀ ਚੀਜ਼ ਪਾ ਕੇ ਪਿਲਾਤੀ ਸੀ ਔਰ ਉਹਨੂੰ ਬਾਕਸ ਦੇ ਵਿੱਚ ਬੰਦ ਕਰਤਾ। ਮਰਨ ਤੋਂ ਬਾਅਦ ਬੰਦ ਕੀਤਾ ਕਿ ਨਹੀਂ, ਇਹ ਫੋਰੈਂਸਿਕ ਤੇ ਪੋਸਟਮਾਰਟਮ ਦੇ ਵਿੱਚ ਆਏਗਾ ਐਗਜ਼ੈਕਟ ਟਾਈਮ ਆਫ ਡੈਥ, ਤੇ ਉਹਨੂੰ ਮਾਰ ਦਿੱਤਾ ਗਿਆ ਸੀ।
ਕਾਰਨ ਕੀ ਰਿਹਾ ਸਰ ਮਾਰਨ ਦਾ?
ਮਾਰਨ ਦਾ ਕਾਰਨ ਜੋ ਹੁਣ ਤੱਕ ਤਫਤੀਸ਼ ਆਇਆ ਜੀ ਕਿ ਜਿਹੜੀ ਲੇਡੀ ਹੈ ਉਹ ਉਹਨੂੰ ਜ਼ਿਆਦਾ ਪਸੰਦ ਨਹੀਂ ਕਰਦੀ ਸੀ ਵਿਨੋਦ ਕੁਮਾਰ, ਜਿਹੜਾ ਕਿ ਇਹਦਾ ਆਪਣੇ ਆਪ ਨੂੰ ਹਸਬੈਂਡ ਕਲੇਮ ਕਰਦਾ ਸੀ ਔਰ ਉਹਦੇ ਨਾਲ ਕੋਈ ਫਿਜ਼ੀਕਲ ਇੰਟੀਮੇਸੀ ਨਹੀਂ ਰੱਖਣਾ ਚਾਹੁੰਦੀ ਸੀ, ਜਦਕਿ ਉਹ ਉਹਨੂੰ ਫੋਰਸ ਕਰਦਾ ਸੀ ਔਰ ਸ਼ਾਇਦ ਇਸੇ ਕਰਕੇ ਇਹ ਉਹਨੇ ਕਤਲ ਕੀਤਾ।
ਸਰ, ਹਿਮਾਚਲੀ ਦੇਵੀ ਪ੍ਰਮੋਦ ਕੁਮਾਰ ਦੀ ਸੈਕੰਡ ਵਾਈਫ ਦੱਸੀ ਜਾਂਦੀ, ਐਸੀ ਗੱਲ ਹੈ?
ਇਹ ਤਫਤੀਸ਼ ਦੇ ਵਿੱਚ ਆਇਆ ਜੀ ਕਿ ਜਿਹੜਾ ਪ੍ਰਮੋਦ ਕੁਮਾਰ ਹੈ ਤੀਸਰਾ ਬੰਦਾ, ਉਹਦੇ ਨਾਲ ਇਹਦੇ ਕੋਈ ਰਿਲੇਸ਼ਨ ਸੀਗੇ, ਲੇਕਿਨ ਐਜ਼ ਸੱਚ ਕੋਈ ਵਾਈਫ ਵਾਲਾ ਕੋਈ ਹਾਲੇ ਐਂਗਲ ਸਾਹਮਣੇ ਨਹੀਂ ਆਇਆ।
ਜੀ।
ਲੀਗਲੀ ਵੈਡਡ ਵਾਈਫ ਕਿਹਦੀ ਸੀ, ਹਾਲੇ ਤੱਕ ਇਹ ਤਫਤੀਸ਼ ਸਾਬਿਤ ਨਹੀਂ ਹੋਇਆ।
ਪਰ ਬੱਚੇ ਦੋ ਕਹਿੰਦੇ ਪ੍ਰਮੋਦ ਕੋਲ ਹੈ ਜੀ।
ਬੱਚੇ ਦੋ ਇਹਦੇ ਹੈਗੇ ਆ, ਉਹਨਾਂ ਦੇ ਟੇਕ ਕੇਅਰ ਪ੍ਰਮੋਦ ਕਰਦਾ ਔਰ ਜਿਹੜਾ ਘਰ ਹੈ ਇਹ ਵੀ ਪ੍ਰਮੋਦ ਦਾ ਹੈ ਜੋ ਇਹਨੇ ਉਹਨੂੰ ਦਿੱਤਾ ਹੋਇਆ ਸੀ ਰਹਿਣ ਵਾਸਤੇ।
ਓਕੇ।
ਸਰ, ਪਤਾ ਲੱਗਾ ਡੈਡ ਬੋਡੀ ਕਿੰਨੇ ਟਾਈਮ ਪੁਰਾਣੀ ਸੀ, ਕਿੰਨੇ ਦਿਨ ਪੁਰਾਣੀ ਸੀ?
ਇਹ ਫਰਾਈਡੇ ਦੀ ਕਹਿ ਰਹੇ ਆ ਜੀ ਕਿ ਉਹਨੂੰ ਸ਼ਰਾਬ ਪਿਲਾਈ ਸੀ ਤੇ ਉਸ ਤੋਂ ਬਾਅਦ ਹੀ ਉਹਦੀ ਡੈਥ ਹੋਈ ਹੋਏਗੀ ਤੇ ਹੁਣ ਤੱਕ ਤੁਸੀਂ ਦੇਖ ਲਓ ਕਿ 4 ਦਿਨ ਹੋ ਗਏ, 4 ਦਿਨ ਪੁਰਾਣੀ ਤਾਂ ਹੋ ਗਈ।